ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੱਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ। ਈਟੀਟੀ ਦੇ ਜਿਹੜੇ ਮੁਲਾਜ਼ਮ ਨੇ, ਬੇਰੁਜ਼ਗਾਰੀ ਜਿਹੜੀ ਮੁਲਾਜ਼ਮ ਹੁੰਦੇ ਨੇ, ਉਹ ਜਿਹੜੀਆਂ ਆਪਣੀ ਡਿਊਟੀ ਤੇ ਜਾਣ ਨੂੰ ਤਰਸ ਰਹੇ ਨੇ। ਲਗਭਗ ਜਿਹੜਾ ਕੋਰਟ ਦੇ ਵੱਲੋਂ ਤਿੰਨ ਵਾਰ ਜਿਹੜਾ ਇਹਨਾਂ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਫਿਲਹਾਲ ਜਿਹੜੇ ਹਾਲੇ ਤੱਕ ਇਹ ਆਪਣੀ ਡਿਊਟੀਆਂ ਤੇ ਜਾਣ ਨੂੰ ਤਰਸ ਰਹੇ ਨੇ ਤੇ ਅੱਜ ਇਹਨਾਂ ਨੇ ਸਮਾਣਾ ਦੇ ਵਿੱਚ ਜਿਹੜੇ ਇਕੱਠੇ ਹੋਏ ਨੇ। ਕਿਹਾ ਜਾ ਰਿਹਾ ਕਿ ਤੇਈ ਸੌ ਜਿਹੜੇ ਚੌਂਹਠ ਨੇ, ਇਹ ਜਿਹੜੇ ਮੁਲਾਜ਼ਮਾਂ ਨੇ ਡਿਊਟੀ ਤੇ ਜਾਣਾ ਸੀ, ਇਹਨਾਂ ਨੂੰ ਹਾਲੇ ਤੱਕ ਨਾ ਤਾਂ ਕੋਈ ਰਿਲੀਜ਼ ਲੈਟਰ ਮਿਲਿਆ, ਜਿਸ ਕਰਕੇ ਇਹਨਾਂ ਵੱਲੋਂ ਲਗਾਤਾਰ ਜਿਹੜਾ ਸਰਕਾਰ ਨੂੰ ਕੋਸਿਆ ਜਾ ਰਿਹਾ ਤੇ ਡਿਪਾਰਟਮੈਂਟ ਜਿਹੜਾ ਲਗਾਤਾਰ ਇਹਨਾਂ ਨੂੰ ਨਾ ਰੱਖਣ ਦੇ ਲਈ ਜਿਹੜਾ ਤਿਆਰ ਹੋ ਰਿਹਾ ਤੇ ਇਹਨਾਂ ਵੱਲੋਂ ਜਿਹੜਾ ਲਗਾਤਾਰ ਹਮਲਾ ਮਾਰਿਆ ਜਾ ਰਿਹਾ ਕਿ ਜਿਹੜਾ ਸਾਨੂੰ ਕੰਮਾਂ ਤੇ ਰੱਖਿਆ ਜਾਵੇ ਤਾਂ ਕਿ ਜਿਹੜੀ ਸਾਡੀ ਡਿਊਟੀਆਂ ਨੇ ਉਹ ਬਣਦੀਆਂ ਨੇ, ਤਾਂ ਕਿ ਅਸੀਂ ਬੱਚਿਆਂ ਨੂੰ ਜਿਹੜਾ ਸਹੀ ਤਰੀਕੇ ਨਾਲ ਜਿਹੜੀਆਂ ਸਿੱਖਿਆ ਦੇ ਸਕੀਏ।
ਸਰ ਬਰਿੰਦਰ ਸਿੰਘ ਹੈ ਜੀ।
ਵਰਿੰਦਰ ਸਿੰਘ ਜੀ, ਮਤਲਬ ਕਿ ਟੀਚਰਾਂ ਵੱਲੋਂ ਕੀ ਸਰਕਾਰ ਵੱਲੋਂ ਕੀ ਕੀਤਾ ਗਿਆ ਹੈ ਜੇ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ ਹੈ ਤੁਹਾਨੂੰ?
ਸਰ ਗੱਲ ਸਰ ਗੱਲ ਇਦਾਂ ਸੀਗੀ, ਜਿਹੜੀ ਸਾਡੀ ਇਹ ਭਰਤੀ ਸੀਗੀ ਤੇਈ ਸੌ ਚੌਂਹਠ ਦੋ ਹਜ਼ਾਰ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਆਈ ਸੀ ਜੀ। ਕਿਸੇ ਕਾਰਨਾਂ ਕਰਕੇ ਇਹ ਜਿਹੜੀ ਭਰਤੀ ਸੀਗੀ ਸਾਡੀ ਹਾਈ ਕੋਰਟ ਦੇ ਵਿੱਚ ਚਲੀ ਗਈ ਸੀਗੀ। ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਮਾਣਯੋਗ ਹਾਈ ਕੋਰਟ ਜੀ ਨੇ ਸਾਡੀ ਜਿਹੜੀ ਭਰਤੀ ਸੀਗੀ ਇਹ ਬਹਾਲ ਕਰ ਦਿੱਤੀ ਸੀਗੀ। ਉਹਦੇ ਵਿੱਚ ਸਰਕਾਰ ਨੇ ਅੱਠ ਹਫ਼ਤਿਆਂ ਦਾ ਟਾਈਮ ਲਿਆ ਸੀਗਾ ਵੀ ਅਸੀਂ ਭਰਤੀ ਨੂੰ ਕੰਪਲੀਟ ਕਰ ਦਾਂਗੇ ਜੀ, ਤੇ ਪਰ ਅੱਜ ਸੱਤ ਮਹੀਨੇ ਹੋ ਚੁੱਕੇ ਨੇ ਜੀ, ਭਰਤੀ ਬਹਾਲ ਆ ਜੀ, ਤੇ ਪਰ ਹਾਲੇ ਤੱਕ ਸਾਨੂੰ ਆਫਰ ਲੈਟਰ ਹਾਲੇ ਤੱਕ ਜਾਂ ਜੁਆਇਨਿੰਗ ਲੈਟਰ ਹਾਲੇ ਤੱਕ ਸਾਨੂੰ ਜਾਰੀ ਨਹੀਂ ਕੀਤੇ ਗਏ ਹੈਗੇ। ਕੋਰਟ ਨੇ ਸਰ ਤਿੰਨ ਵਾਰ ਸਰਕਾਰ ਨੂੰ ਕਹਿ ਦਿੱਤਾ ਹੈ ਵੀ ਇਹ ਬੇਰੁਜ਼ਗਾਰ ਅਧਿਆਪਕ ਨੇ, ਗਰੀਬ ਘਰਾਂ ਦੇ ਬੱਚੇ ਨੇ ਜੀ, ਤੁਸੀਂ ਇਹਨਾਂ ਨੂੰ ਲੈਟਰ ਜਾਰੀ ਕਰੋ, ਪਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਸੜਕ ਸਰਕ ਰਹੀ ਹੈਗੀ। ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ, ਮਤਲਬ ਜੋ ਇਹ ਜਿਹੜਾ ਬੇਰੁਜ਼ਗਾਰਾਂ ਦੇ ਹੱਕ ਦੇ ਵਿੱਚ ਅਸੀਂ ਹਰਾ ਪੈਨ ਚਲਾਵਾਂਗੇ, ਅੱਜ ਉਹ ਹਰਾ ਪੈਨ ਵੀ ਦੂਰ ਆ ਜੀ ਤੇ ਸਰਕਾਰਾਂ ਵੀ ਦੂਰ ਨੇ ਜੀ। ਸਾਡੀ ਸਰ ਇਹੀ ਮੰਗ ਆ ਜੀ, ਅਸੀਂ ਗਰੀਬ ਘਰਾਂ ਦੇ ਬੱਚੇ ਆ ਜੀ, ਆਪਣੀ ਜੇਬਾਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਕੁ ਪੈਸਾ ਅਸੀਂ ਖਰਚ ਚੁੱਕੇ ਆ ਜੀ, ਤੇ ਅਸੀਂ ਕਿਸੇ ਕਿਸੇ ਮੰਤਰੀ ਕੋਲ ਜਾਂਦੇ ਹਾਂ, ਕਿਸੇ ਐਮ ਐਲ ਏ ਕੋਲ ਜਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡਾ ਮਤਲਬ ਕਿਸੇ ਪਾਸੇ ਵੀ ਕੋਈ ਹੀਲਾ ਵਸੀਲਾ ਨਹੀਂ ਬਣ ਰਿਹਾ ਹੈਗਾ। ਲਗਾਤਾਰ ਸਰ ਅਸੀਂ ਸਰਕਾਰ ਦੇ ਸੰਪਰਕ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਸਰਕਾਰ ਸਾਡੀ ਮਤਲਬ ਗੱਲ ਨੂੰ ਅਣਗੌਲਾ ਕਰ ਰਹੀ ਆ। ਜਿਹੜੀ ਗੱਲ ਸਰ ਕਾਨੂੰਨ ਦੇ ਦੁਆਰਾ ਵੀ ਮਤਲਬ ਹੁਣ ਭਰਤੀ ਬਹਾਲ ਹੋ ਚੁੱਕੀ ਆ। ਪਹਿਲਾਂ ਸਰ ਅਸੀਂ ਉੱਨੀ ਦਸੰਬਰ ਨੂੰ ਭਰਤੀ ਬਹਾਲ ਕਰਵਾਈ ਜੀ, ਉਸ ਤੋਂ ਬਾਅਦ ਕਿਸੇ ਕਾਰਨ ਕਰਕੇ ਭਰਤੀ ਫੇਰ ਕੋਰਟ ਦੇ ਵਿੱਚ ਚਲੀ ਗਈ ਸੀ। ਗਿਆਰਾਂ ਜੁਲਾਈ ਨੂੰ ਫੇਰ ਜਿਹੜੀ ਭਰਤੀ ਆ ਉਹ ਫੇਰ ਕੋਰਟ ਦੇ ਵਿੱਚੋਂ ਬਾਹਰ ਆ ਚੁੱਕੀ ਆ, ਬਹਾਲ ਚੁ ਹੋ ਚੁੱਕੀ ਆ, ਤੇ ਕੋਰਟ ਨੇ ਵੀ ਆਰਡਰ ਕਰ ਦਿੱਤੇ ਆ ਵੀ ਇਹਨਾਂ ਨੂੰ ਤੁਸੀਂ ਜੁਆਇਨਿੰਗ ਲੈਟਰ ਦੇ ਦਿਓ, ਪਰ ਸਰਕਾਰ ਆ ਜਿਹੜੀ ਇਸ ਚੀਜ਼ ਤੋਂ ਲਗਾਤਾਰ ਭੱਜ ਰਹੀ ਹੈ ਜੀ, ਤੇ ਜਿਸ ਕਰਕੇ ਸਾਨੂੰ ਬੜਾ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਗਰੀਬ ਘਰਾਂ ਦੇ ਬੱਚੇ ਆ। ਸਾਡੀ ਸਰ ਸਰਕਾਰ ਮੂਹਰੇ ਇਹੀ ਰਿਕੁਐਸਟ ਆ ਵੀ ਸਾਨੂੰ ਮਤਲਬ ਜਲਦੀ ਤੋਂ ਜਲਦੀ ਜਿਹੜੇ ਆਫਰ ਲੈਟਰ ਨੇ, ਜੁਆਇਨਿੰਗ ਲੈਟਰ ਨੇ, ਉਹ ਇਸ਼ੂ ਕੀਤੇ ਜਾਣ, ਨਹੀਂ ਤਾਂ ਸਰਕਾਰ ਨੂੰ ਮਤਲਬ ਸਾਡਾ ਪੂਰਾ ਰੋਸ ਦੇਖਣਾ ਪਊਗਾ। ਮਤਲਬ ਅਸੀਂ ਗੁਪਤ ਐਕਸ਼ਨ ਵੀ ਕਰਾਂਗੇ ਜੀ ਅਤੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਵੀ ਕਰਾਂਗੇ ਜੀ। ਅਤੇ ਸਰਕਾਰ ਨੂੰ ਅਸੀਂ ਵਾਰ-ਵਾਰ ਇਹ ਰਿਕੁਐਸਟ ਕਰ ਰਹੇ ਹਾਂ ਵੀ ਸਾਡਾ ਜਿਹੜਾ ਇਮਤਿਹਾਨ ਨਾ ਲਵੇ, ਸਾਨੂੰ ਨਾ ਪਰਖੇ, ਅਤੇ ਸਾਡੀ ਜਿਹੜੇ ਜੁਆਇਨਿੰਗ ਲੈਟਰ ਨੇ, ਜਿਹੜੇ ਇਹ ਜਿੰਨੇ ਵੀ ਮੇਰੇ ਨਾਲ ਸਾਥੀ ਖੜ੍ਹੇ ਨੇ ਜੀ, ਇਹ ਸਾਰੇ ਲਗਾ ਲਗਾਤਾਰ ਮਤਲਬ ਸੰਘਰਸ਼ ਦੇ ਵਿੱਚ ਚੱਲਦੇ ਆ ਰਹੇ ਨੇ। ਅਤੇ ਬਹੁਤ ਸਾਰੇ ਸਾਥੀ ਇੱਦਾਂ ਦੇ ਵੀ ਨੇ ਸਰ ਜਿਹੜੇ ਓਵਰ ਏਜ ਚੁੱਕੇ ਹੋਏ ਨੇ, ਤੇਈ ਚੌਂਹਠ ਭਰਤੀ ਤੋਂ ਇਲਾਵਾ ਉਹਨਾਂ ਕੋਲ ਕੋਈ ਹੋਰ ਹੀਲਾ ਵਸੀਲਾ ਹੈ ਹੀ ਨਹੀਂ ਹੈਗਾ ਜੀ। ਅਤੇ ਆਰਥਿਕ ਤੌਰ 'ਤੇ ਵੀ ਸਾਰੇ ਟੁੱਟੇ ਹੋਏ ਨੇ ਜੀ। ਅਤੇ ਸਰਕਾਰ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਸਾਡੀ ਜਿਹੜੀ ਹਾਲਾਤਾਂ ਦੇ ਮਤਲਬ ਨੂੰ ਨਾ ਪਰਖੇ, ਸਾਨੂੰ ਉਹ ਕਦਮ ਚੱਕਣ ਲਈ ਮਜਬੂਰ ਨਾ ਕਰੇ ਵੀ ਇਸ ਭਰਤੀ ਦੀ। ਸਰ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ ਨਾ, ਬਹੁਤ ਸਾਰੇ ਸਟੂਡੈਂਟ ਇੱਦਾਂ ਦੇ ਨੇ ਜਿਹੜੇ ਆਪਣੇ ਮਤਲਬ ਜਾਨ ਕਣੀ ਤੋਂ ਹੱਥ ਧੋ ਚੁੱਕੇ ਨੇ ਜੀ, ਮਤਲਬ ਮੈਂਟਲੀ ਡਿਪਰੈਸ਼ਨ ਦੇ ਵਿੱਚ ਸ਼ਿਕਾਰ ਹੋ ਕੇ ਉਹਨਾਂ ਦੇ ਇੱਦਾਂ ਦੇ ਕਦਮ ਚੱਕ ਲਏ ਨੇ ਤਾਂ ਕਿ ਉਹਨਾਂ ਨੂੰ ਮਤਲਬ ਉਹ ਸੁਸਾਈਡ।
ਤੁਹਾਡਾ ਅਗਲਾ ਕਦਮ ਕੀ ਹੋਏਗਾ?
ਮੇਰਾ ਸਰ ਸਾਡਾ ਆਦਮ ਕਦਮ ਇਹ ਹੋਏਗਾ ਵੀ ਜੇ ਸਰਕਾਰ ਸਾਡੀ ਭਰਤੀ ਇਹ ਕੰਪਲੀਟ ਨਹੀਂ ਕਰਦੀ ਹੈਗੀ, ਸਾਨੂੰ ਆਫਰ ਲੈਟਰ ਜਾਂ ਜੁਆਇਨਿੰਗ ਲੈਟਰ ਨਹੀਂ ਇਸ਼ੂ ਕਰਦੀ ਹੈਗੀ, ਤਾਂ ਅਸੀਂ ਸਰਕਾਰ ਦੇ ਖਿਲਾਫ ਗੁਪਤ ਐਕਸ਼ਨ, ਸਰਕਾਰ ਦੇ ਖਿਲਾਫ ਅਸੀਂ ਜ਼ਰੂਰ ਜਾਵਾਂਗੇ।
ਨਾਮ ਸੰਦੀਪ ਕੌਰ ਆ।
ਹਾਂ, ਸੰਦੀਪ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਵੱਲੋਂ?
ਸਰ, ਸਾਡੀ ਭਰਤੀ ਨੂੰ ਚਾਰ ਸਾਲ ਹੋ ਗਏ ਨੇ ਜਿਹੜੀ ਰੁਲਦੀ ਪਈ ਆ। ਪਹਿਲਾਂ ਕੋਰਟਾਂ ਦੇ ਵਿੱਚ ਰੁਲਦੀ ਸੀਗੀ। ਅਸੀਂ ਬਹੁਤ ਸੰਘਰਸ਼ ਕੀਤੇ ਨੇ ਇਹਦੇ ਵਾਸਤੇ, ਬਹੁਤ ਅਸੀਂ ਵਕੀਲਾਂ ਨੂੰ ਪੈਸੇ ਦੇ ਦੇ ਕੇ ਇਹ ਜੰਗ ਜਿੱਤਦੇ ਆਉਂਦੇ ਹੈਗੇ ਵੀ ਚਲੋ ਕਦੇ ਤਾਂ ਸਾਨੂੰ ਨੌਕਰੀ ਮਿਲੂਗੀ, ਕਦੇ ਤਾਂ ਅਸੀਂ ਰੁਜ਼ਗਾਰ ਦੇ ਵਿੱਚ ਆਵਾਂਗੇ। ਪਰ ਨਹੀਂ, ਸਰਕਾਰਾਂ ਦੀਆਂ ਇੰਨੀਆਂ ਗੰਦੀਆਂ ਨੀਤੀਆਂ ਨੇ ਕਿ ਉਹਨਾਂ ਨੇ ਸਾਡਾ ਬੇੜਾ ਗਰਕ ਕਰਿਆ ਪਿਆ। ਸਾਨੂੰ ਨਾ ਤਾਂ ਰੁਜ਼ਗਾਰ ਮਿਲ ਰਿਹਾ, ਅਸੀਂ ਸੜਕਾਂ 'ਤੇ ਰੁਲਦੇ ਫਿਰਦੇ ਆਂਗੇ। ਅਸੀਂ ਬਹੁਤ ਕੁਛ ਕਰਕੇ ਦੇਖ ਲਿਆ, ਪਰ ਸਰਕਾਰ ਦੇ ਕੰਨ 'ਤੇ ਕੁਛ ਵੀ ਨਹੀਂ ਸਰਕ ਰਿਹਾ ਹੈਗਾ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਚੁੱਕੇ ਹਾਂ। ਅਸੀਂ ਇਹਦੇ ਵਾਸਤੇ ਅੱਗੇ ਹੋਰ ਵੀ ਬੜੇ ਤੋਂ ਬੜਾ ਤਿੱਖਾ ਸੰਘਰਸ਼ ਕਰਾਂਗੇ ਹੁਣ, ਜੇਕਰ ਸਰਕਾਰ ਨੇ ਸਾਡਾ ਕੁਛ ਕੁ ਦਿਨਾਂ ਵਿੱਚ ਸਾਨੂੰ ਜੁਆਇਨਿੰਗ ਲੈਟਰ ਨਾ ਦਿੱਤੇ।
ਜਿਵੇਂ ਕਿ ਜਿਮਨੀ ਚੋਣ ਜਲੰਧਰ ਚ ਹੋਈ ਸੀ, ਪ੍ਰਦਰਸ਼ਨ ਉੱਥੇ ਕਿਉਂ ਨਹੀਂ ਕੀਤਾ ਸੀ?
ਸਰ, ਉਦੋਂ ਸਾਡੀ ਭਰਤੀ ਕੋਰਟ ਦੇ ਵਿੱਚ ਸੀਗੀ, ਸਟੇਅ ਲੱਗੀ ਹੋਈ ਸੀ, ਪਰ ਹੁਣ ਕੁਛ ਦਿਨ ਪਹਿਲਾਂ ਹੀ ਸਟੇਅ ਟੁੱਟੀ ਆ ਅਤੇ ਹੁਣ ਸਾਨੂੰ ਜੁਆਇਨਿੰਗ ਲੈਟਰ ਦੇਣੇ ਚਾਹੀਦੇ ਨੇ।
ਓਕੇ।
ਕਾਰ ਸਿੰਘ ਹੈ ਜੀ।
ਬਲਕਾਰ ਸਿੰਘ, ਤੁਸੀਂ ਹੈਂਡੀਕੈਪਟ ਹੋ, ਤੁਹਾਨੂੰ ਵੀ ਸਰਕਾਰ ਵੱਲੋਂ ਕੋਈ ਹਿਦਾਇਤ ਨਹੀਂ ਮਿਲੀ ਹੈ?
ਨਹੀਂ ਨਹੀਂ, ਸੌ ਪਰਸੈਂਟ ਹੈਂਡੀਕੈਪ ਆ ਜੀ, ਔਰਥੋ ਚ ਆਉਂਦੇ ਹਾਂ ਅਸੀਂ ਅਤੇ ਕੋਈ ਇਨਕਮ ਦਾ ਸਾਧਨ ਵੀ ਨਹੀਂ ਹੈਗਾ ਸਾਡੇ ਲਵੇ ਅਤੇ ਸਕੂ ਸਕਰੂਟਨੀ ਹੋ ਚੁੱਕੀ ਆ ਸਾਡੀ ਅਤੇ ਪਿਤਾ ਜੀ ਦੀ ਵੀ ਡੈਥ ਹੋ ਗਈ ਸੀ ਸਾਡੀ।
ਹੂੰ
ਕੋਈ ਸੋਰਸ ਨਹੀਂ ਹੈਗਾ ਸਾਡੇ ਲਈ ਇਨਕਮ ਦਾ, ਵੀ ਅਸੀਂ ਓਵਰੇਜ ਹੋਣ ਦੇ ਕਿਨਾਰੇ ਆ, ਵੀ ਸਰਕਾਰ ਦਾ ਘੱਟੋ ਘੱਟ ਹੈਂਡੀਕੈਪ ਦੀ ਤਾਂ ਸੁਣੇ।
ਵੀ ਸਰਕਾਰ ਸਾਨੂੰ ਕੋਈ ਸਾਧਨ ਦੇਵੇ ਵੀ ਅਸੀਂ ਯੋਗਤਾ ਰੱਖਦੇ ਹਾਂ, ਵੀ ਟੈਸਟ ਪਾਸ ਕੀਤਾ, ਕਿੰਨਾ ਪੜ੍ਹਨਾ ਮੁਸ਼ਕਲ ਹੈ ਜੀ ਇੱਕ ਹੈਂਡੀਕੈਪ ਬੰਦੇ ਨੂੰ, ਉਹ ਅਸੀਂ ਜਾਣਦੇ ਹਾਂ। ਪੇਪਰ ਕਲੀਅਰ ਕਰਨਾ, ਫਿਰ ਸਕਰੂਟਨੀ ਵਾਸਤੇ ਚੰਡੀਗੜ੍ਹ ਕਿਤੇ ਜਾਣਾ, ਉਹ ਇਸ ਤਰ੍ਹਾਂ ਦੀਆਂ ਗੱਲਾਂ ਨੇ ਵੀ ਸਾਨੂੰ ਜਲਦੀ ਤੋਂ ਜਲਦੀ ਜੋਬ ਲੈਟਰ ਦਿੱਤੇ ਜਾਣ ਅਤੇ ਅਸੀਂ ਆਪਣਾ ਕੰਮਕਾਰ ਕਰ ਸਕੀਏ। ਜਿਹੜੀ ਬੇਰੁਜ਼ਗਾਰੀ ਤੋਂ ਅਸੀਂ ਤੰਗ ਆਏ ਹੋਏ ਹਾਂ, ਉਹਨੂੰ ਆਪਣੀ ਜ਼ਿੰਦਗੀ ਅਗਲੀ ਬਹੁਤ ਉਮਰ ਘੱਟ ਰਹਿ ਗਈ ਜੀ, ਸੋਲਾਂ ਸਤਾਰਾਂ ਸਾਲ ਹੀ ਰਹਿ ਗਏ ਸਾਡੇ ਤਾਂ ਉਮਰ ਹੋਣ ਤੋਂ ਪੋਸਟ 'ਤੇ। ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਜੋ ਜੁਆਇਨਿੰਗ ਲੈਟਰ ਦਿੱਤੇ ਜਾਣ, ਅਸੀਂ ਸਕੂਲਾਂ ਜਾ ਕੇ ਸੇਵਾ ਕਰ ਸਕੀਏ।
ਮੁਰਦਾਬਾਦ, ਮੁਰਦਾਬਾਦ।